ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਤੁਹਾਡਾ ਸਵਾਗਤ ਹੈ ਇੱਕ ਵਾਰ ਫੇਰ ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗ ਰਹੇ ਨੇ। ਅੱਜ ਆਪਾਂ ਦਿਖਾਉਂਦੇ ਤੁਹਾਨੂੰ ਵੈਲਵਟ ਦੀ ਕਲੈਕਸ਼ਨ। ਵੈਲਵਟ ਦੀ ਕਲੈਕਸ਼ਨ ਆਗੀ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਨੇ ਇਹ ਸੂਟ, ਬਹੁਤ ਜ਼ਿਆਦਾ ਸੇਲ ਹੋ ਰਹੇ ਨੇ ਆਪਣੇ online ਆਫਲਾਈਨ। ਬਹੁਤ ਸੋਹਣੇ ਰੰਗ ਹੋਣਗੇ ਇਹਨਾਂ ਦੇ ਸੂਟਾਂ ਦੇ, ਕਲਰ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣੇ ਹੋਣਗੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਵਾਈਟ ਦੇ ਵਿੱਚ ਗ੍ਰੇ ਤੇ ਔਰੰਜ ਫਲਾਵਰ ਨੇ। ਦੇਖੋ ਕਿੰਨੇ ਸੋਹਣਾ ਪ੍ਰਿੰਟ ਬਣਿਆ ਹੋਇਆਗਾ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਕਾਫੀ ਜਿਹੇ ਕਲਰ ਦੀ, ਬਾ ਔਰੰਜ ਤੇ ਕਾਫੀ ਜਿਹੇ ਫਲਾਵਰ ਨੇ ਇਹਦੇ ਵਿੱਚ, ਗ੍ਰੇ ਨਹੀਂ ਹੈਗੇ, ਸੌਰੀ। ਕਾਫੀ ਕਲਰ ਦੀ ਬਾਟਮ ਹੈ ਇਹਦੇ ਨਾਲ ਰੱਖੀ ਹੋਈ, ਦੇਖ ਸਕਦੇ ਹੋ ਤੁਸੀਂ ਕਲਰ ਕੰਬੀਨੇਸ਼ਨ। ਦੇਖੋ ਅਗਲਾ ਕਲਰ ਹੈਗਾ ਆਪਣੇ ਕੋਲੇ ਬਲੈਕ ਨਾਲ ਰੈੱਡ। ਇਹਦਾ ਡਿਜ਼ਾਈਨ ਉਸ ਤੋਂ ਵੀ ਜ਼ਿਆਦਾ ਸੋਹਣਾ। ਇਹ ਚੈੱਕ ਜੇ ਵਾਂਗ ਬਣਿਆ ਹੋਇਆ, ਬਲੈਕ ਦੇ ਵਿੱਚ ਰੈੱਡ ਫਲਾਵਰ ਨੇ, ਰੈੱਡ ਕਲਰ ਦੀ ਇਹਨੂੰ ਬਾਟਮ ਲਾਈ ਹੋਈ ਆ। ਬਣਿਆ ਹੋਇਆ ਪੀਸ ਇਹ ਬਹੁਤ ਜ਼ਿਆਦਾ ਸੋਹਣਾ ਲੱਗਣਾਗਾ, ਦੇਖ ਸਕਦੇ ਹੋਗੇ। ਦੇਖੋ ਕਿੰਨਾ ਜ਼ਿਆਦਾ ਵਧੀਆ ਪੀਸ ਹੈਗਾ। ਇਹਦੇ ਵਿੱਚ ਵੈਲਵਟ 'ਚ ਨਾ ਕਲਰ ਬਹੁਤ ਜ਼ਿਆਦਾ ਸੋਹਣੇ ਆਉਂਦੇ ਨੇ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਨਾ। ਆ ਵੀ ਲਾਈਟ ਦੇ ਵਿੱਚ ਡਾਰਕ ਹੈਗਾ। ਇਹਦੇ ਨਾਲ ਗ੍ਰੀਨ ਜਿਹੇ ਕਲਰ ਦੀ ਬਾਟਮ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਫਲਾਵਰ ਪ੍ਰਿੰਟ ਹੈਗਾ ਇਹਦਾ, ਫਲਾਵਰ ਬਣੇ ਹੋਏ ਨੇ ਇਦਾਂ। ਕੱਪੜਾ ਇਹ ਬਹੁਤ ਜ਼ਿਆਦਾ ਵਧੀਆ, ਢਲਕਣੀ ਜਿਹੀ ਵੈਲਵਟ ਨਹੀਂ ਹੈਗੀ, ਵਧੀਆ ਵਾਲੀ ਹੈਗੀ, ਦੇਖ ਸਕਦੇ ਹੋ। ਕਲਰ ਕੰਬੀਨੇਸ਼ਨ ਦੇਖੋ, ਅਗਲਾ ਹੈਗਾ ਮਹਿਰੂਨ ਸਲਵਾਰ ਨਾਲ, ਮਹਿਰੂਨ ਕਲਰ ਦੀ ਬਾਟਮ ਲੱਗੀ ਹੋਈ ਹੈ ਇਹਦੇ ਵਿੱਚ। ਦੇਖੋ ਸ਼ਰਟ ਦਾ ਡਿਜ਼ਾਈਨ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ, ਨੇੜੇ ਤੋਂ ਕਰਕੇ ਦਿਖਾਉਣੀ ਆ ਮੈਂ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਬਣਿਆ ਹੋਇਆ ਸ਼ਰਟ ਦਾ। ਬਣੇ ਹੋਏ ਸਾਰੇ ਪੀਸ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਇਹ, ਕਿਉਂਕਿ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ ਸੂਟਾਂ ਦੀ ਅੱਜ ਵਾਲਿਆਂ ਦੀ। ਇਹ ਸੂਟਾਂ ਦੀ ਆਪਾਂ ਨੂੰ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ, ਇੱਦਾਂ ਹੀ ਸੇਲ ਹੋ ਜਾਂਦੇ ਨੇ ਆਫਲਾਈਨ ਹੀ। ਦੇਖ ਸਕਦੇ ਹੋ। ਅਗਲਾ ਕਲਰ ਇਦੋਂ ਵੀ ਜ਼ਿਆਦਾ ਸੋਹਣਾ। ਇਹ ਪੱਤਿਆਂ ਵਾਲਾ ਡਿਜ਼ਾਈਨ ਹੈਗਾ ਸ਼ਰਟ 'ਚ ਬਣਿਆ ਹੋਇਆ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ। ਸਾਰੇ ਸੂਟਾਂ ਦੀ ਡਿਜ਼ਾਈਨਿੰਗ ਇੱਕ ਤੋਂ ਇੱਕ ਵੱਧ ਸੋਹਣੀ ਹੈਗੀ। ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਆਨਲਾਈਨ ਪੇਮੈਂਟ ਕਰਾਉਂਦੇ ਹੁੰਦੇ ਆਪਾਂ। ਅੱਗੇ ਹੈਗਾ ਗਾ ਲਾਈਟ ਨਾਲ ਯੈਲੋ ਦਾ ਕੰਬੀਨੇਸ਼ਨ, ਆਫ ਵਾਈਟ ਜੀ ਸ਼ਰਟ ਆ ਇਹ। ਆਹ ਵਾਲੀ ਡਿਜ਼ਾਈਨਿੰਗ ਇਹਦੇ ਵਿੱਚ ਬਣੀ ਹੋਈ, ਦੇਖ ਸਕਦੇ ਹੋ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ, ਲੈਮਨ ਯੈਲੋ ਜਿਹੇ ਕਲਰ ਦੀ ਹੈਗੀ। ਦੇਖੋ ਸਾਰੇ ਸੂਟ ਇੱਕ ਤੋਂ ਇੱਕ ਵੱਧ ਸੋਹਣੇ ਨੇ, ਕੋਈ ਨਹੀਂ ਐਦਾਂ ਹੈਗਾ ਵੀ ਆਹ ਛੱਡਣ ਵਾਲਾ ਗਾ, ਬਣੇ ਹੋਏ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਹ। ਅਗਲਾ ਕਲਰ ਵੀ ਹੈਗਾ ਗ੍ਰੀਨ ਬਾਟਮ ਨਾਲ, ਆਹ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਸੀਗੇ, ਇੱਕ ਪਹਿਲਾਂ ਹੀ ਸੇਲ ਹੋ ਗਿਆ, ਵੀਡੀਓ ਬਣਾਉਣ ਦਾ ਨਹੀਂ ਟਾਈਮ ਲੱਗਿਆ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ। ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਡਿਜ਼ਾਈਨ ਨੇ, ਕਿੰਨੇ ਸੋਹਣੇ ਸੂਟ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ WhatsApp ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਪਲੀਜ਼ ਇਹ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੁੰਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਹੋਰ ਭੈਣਾਂ ਵੀ ਆਪਣੇ ਸੂਟਾਂ ਦੀ ਨਵੀਂ ਨਵੀਂ ਕਲੈਕਸ਼ਨ ਦੇਖ ਸਕਣ। ਦੇਖ ਸਕਦੇ ਹੋ ਤੁਸੀਂ ਧੰਨਵਾਦ।